ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨ ਆ ਬਾਟਮ ਤੇ ਵਰਕ ਵਾਲੀਆਂ ਆਉਣਗੀਆਂ, ਇਹ ਆਫਰ ਤੇ ਨੇ। ਇੱਕ ਸੂਟ ਤੁਹਾਨੂੰ ਜਿਹੜਾ ਹੈ ਕਿ ਮਿਲ ਜਾਏਗਾ 800 ਰੁਪਏ ਦਾ, ਤੇ ਜੇਕਰ ਤੁਸੀਂ ਚਾਰ ਸੂਟ ਬਾਈ ਕਰਦੇ ਹੋ ਤਾਂ ਤੁਹਾਨੂੰ ਉਹਨਾਂ ਤੇ ਕਾਫੀ ਲੈਸ ਹੋ ਜਾਏਗੀ। 2700 ਦੇ ਵਿੱਚ ਚਾਰ ਸੂਟ ਮਿਲ ਜਾਣਗੇ। ਰੰਗ ਇਹਨਾਂ ਵਿੱਚ 10 11 ਹੈਗੇ ਨੇ ਤੇ ਸਾਰੇ ਸੂਟ ਅਵੇਲੇਬਲ ਨੇ, ਆਫਰ ਤੇ ਨੇ, ਇਸ ਲਈ ਸਪੈਸ਼ਲ ਅੱਜ ਦੀ ਵੀਡੀਓ ਵਿੱਚ ਲੈ ਕੇ ਆਈ ਹਾਂ। ਬਹੁਤ ਹੀ ਪਿਆਰੇ ਪ੍ਰਿੰਟਾਂ ਦੇ ਨਾਲ ਸ਼ਰਟ ਪਿਓਰ ਕੈਮਰਿਕ ਕਾਟਨ ਦੀ, ਡਿਜੀਟਲ ਪ੍ਰਿੰਟ ਦੇ ਨਾਲ ਆਰੀ ਵਰਕ ਆਏਗਾ, ਬਾਟਮ ਕਾਟਨ ਦਾ ਆਏਗਾ, ਦੁਪੱਟਾ ਪਿਓਰ ਬੈਂਬਰ ਦਾ ਆਏਗਾ, ਸ਼ਿਫੋਨ ਬੈਂਬਰ ਸ਼ਿਫੋਨ ਦਾ ਆਏਗਾ। 1100 ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਸ ਕੋਈ ਐਕਸਟਰਾ ਨਹੀਂ ਹੈਗੇ। ਇਸੇ ਰੇਟ ਦੇ ਵਿੱਚ ਜਿਹੜਾ ਇਹ ਸੂਟ ਹੈ ਤੁਹਾਡੇ ਘਰ ਤੱਕ ਪਹੁੰਚੇਗਾ। ਇਹ ਜਿਹੜੇ ਸੇਮ ਰੇਟ ਦੇ ਵਿੱਚ ਇੱਕ ਇੱਕ ਡਿਜ਼ਾਈਨ ਵਿੱਚ ਚਾਰ ਚਾਰ ਰੰਗ ਹੈਗੇ ਨੇ, ਡਿਜ਼ਾਈਨ ਸੇਮ ਰਹੇਗਾ, ਰੰਗ ਚਾਰ ਚਾਰ ਨੇ। ਬਾਕੀ ਇਹਨਾਂ ਦੇ ਟੋਟਲ ਜਿਹੜੇ ਸੇਮ ਰੇਟ ਦੇ ਵਿੱਚ ਸੂਟ ਨੇ 16 ਨੇ, ਚਾਰ ਡਿਜ਼ਾਈਨ ਆਉਣਗੇ। 1100 ਦੇ ਵਿੱਚ ਸ਼ਿਫੋਨ ਦੇ ਦੁਪੱਟੇ ਵਾਲੇ ਜਿਹੜੇ ਸੂਟ ਨੇ, ਪਿਓਰ ਦੇ ਦੁਪੱਟੇ ਜਿਹੜੇ ਆ ਕਿ ਸਾਰੀਆਂ ਭੈਣਾਂ ਵੱਲੋਂ ਬਹੁਤ ਪਸੰਦ ਕੀਤੇ ਜਾਂਦੇ ਨੇ, ਇਸ ਲਈ ਸਪੈਸ਼ਲ ਉਹਨਾਂ ਦੀ ਡਿਮਾਂਡ 'ਤੇ ਪਿਓਰ ਦੇ ਦੁਪੱਟਿਆਂ ਵਾਲੇ ਸੂਟ ਲੈ ਕੇ ਆਏ ਹਾਂ। Pure surplus cotton digital print ਨਾਲ ਹੀ ਸ਼ਰਟ ਆਏਗੀ, ਆਰੀ ਵਰਕ ਹੋਇਆ ਸ਼ਰਟ ਤੇ, ਬਾਟਮ ਜਿਹੜਾ ਕੋਰਾ ਕੋਟਨ ਆਏਗਾ, ਪਿਓਰ ਕਾਟਨ ਹੈ, ਕੋਰਾ ਕਾਟਨ। ਦੁਪੱਟਾ ਜਿਹੜਾ ਪਿਓਰ ਕਾਟਨ ਦਾ ਆਏਗਾ ਤੇ ਫੋਰ ਸਾਈਡਾਂ ਤੇ ਜਿਹੜੀ ਹੈ ਚਿਕਨਕਾਰੀ ਐਮਬਰੋਇਡਰੀ ਹੋਈ ਹੈ। ਇਹਨਾਂ ਵਿੱਚ ਆਏ ਦਿਨ ਕੋਈ ਨਾ ਕੋਈ ਨਵਾਂ ਰੰਗ ਐਡ ਹੁੰਦਾ ਰਹਿੰਦਾ, ਇਸ ਲਈ ਕੁਛ ਪਹਿਲੇ ਰੰਗ ਜਿਹੜੇ ਨੇ ਹੁਣ ਫਿਲਹਾਲ ਨਹੀਂ ਆ ਰਹੇ, ਕੁਛ ਨਵੇਂ ਰੰਗ ਐਡ ਹੋਏ ਨੇ। ਫਿਲਹਾਲ ਇਹਨਾਂ ਵਿੱਚ ਜਿਹੜੇ 20 ਰੰਗ ਅਵੇਲੇਬਲ ਨੇ। ਬਾਟਮ ਸਭ ਨਾਲ ਪਲੇਨ ਆਏਗਾ, ਦੁਪੱਟਾ ਸੇਮ ਆਏਗਾ ਚਿਕਨਕਾਰੀ ਵਰਕ ਵਾਲਾ ਪਿਓਰ ਕਾਟਨ ਦਾ। ਸ਼ਰਟ ਤੇ ਜਿਹੜਾ ਇੱਕ ਡਿਜ਼ਾਈਨ ਕਲਰ ਦੇ ਅਕੋਰਡਿੰਗ ਡਿਫਰੈਂਟ ਡਿਫਰੈਂਟ ਹੈ। ਸ਼ਿਪਿੰਗ ਚਾਰਜਸ ਕੋਈ ਐਕਸਟਰਾ ਨਹੀਂ ਲੱਗਣਗੇ। ਇਹਨਾਂ ਦਾ ਰੇਟ ਜਿਹੜਾ 1025 ਹੈ। 1025 ਦੇ ਵਿੱਚ ਇਹ ਜਿਹੜੇ ਸੂਟ ਨੇ ਤੁਹਾਡੇ ਘਰ ਤੱਕ ਪਹੁੰਚਣਗੇ, ਕੋਈ ਐਕਸਟਰਾ ਚਾਰਜਸ ਹੋਰ ਨਹੀਂ ਲੱਗਣਗੇ, ਇਹੀ ਇਹਨਾਂ ਦਾ ਫਾਈਨਲ ਰੇਟ ਹੈ। ਬਾਕੀ ਤੁਸੀਂ ਕਿਸੇ ਵੀ ਸੂਟ ਦੀ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ 6239245750 ਦਿੱਤਾ, ਇਸ ਨੰਬਰ ਜਾ ਕੇ ਮੈਨੂੰ ਸਕਰੀਨਸ਼ਾਟ ਦੇ ਨਾਲ ਮੈਸੇਜ ਕਰ ਦਿਓ। ਆਲ ਓਵਰ ਸੂਟ ਆਏਗਾ 5 ਮੀਟਰ ਦਾ, ਸਰਪਲਸ ਕਾਟਨ ਦੇ ਨਾਲ ਵੱਡੇ ਪਰ ਦਾ ਸੂਟ ਆਏਗਾ। ਲੈਸ ਵਰਕ ਹੋਇਆ ਸ਼ਰਟ ਤੇ, ਔਰਗੈਂਜ਼ਾ ਐਮਬਰੋਇਡਰੀ ਵਾਲੀ ਲੈਸ ਲੱਗੀ ਹੈ। ਰੇਟ 1050 ਰੁਪਏ ਹੈ। ਦੁਪੱਟਾ ਇਹਦੇ ਨਾਲ ਵੀ ਪਿਓਰ ਬੈਂਬਰ ਸ਼ਿਫੋਨ ਦਾ ਆਏਗਾ, ਟਾਈ ਡਾਈ ਵਾਲਾ, ਤੇ ਨਾਲ ਦੁਪੱਟੇ ਦੀ ਜਿਹੜੀਆਂ ਸਾਈਡਾਂ ਨੇ ਉਹਨਾਂ ਤੇ ਤੁਹਾਨੂੰ ਜਿਹੜਾ ਵਾਈਟ ਕਲਰ ਦੀ ਲੈਸ ਲੱਗੀ ਮਿਲੇਗੀ। ਪਿਓਰ ਸ਼ਿਫੋਨ ਬੈਂਬਰ ਸ਼ਿਫੋਨ ਦਾ ਦੁਪੱਟਾ ਆਏਗਾ, ਪੂਰਾ 2.5 ਮੀਟਰ ਦਾ ਦੁਪੱਟਾ ਹੈ, ਫੁੱਲ ਲੈਂਥ ਵਾਲਾ ਦੁਪੱਟਾ ਆਏਗਾ। ਰੰਗ ਜਿਹੜੇ ਇਹਦੇ ਵਿੱਚ 25 ਨੇ। ਆਲ ਓਵਰ ਸੂਟ ਹੈ, ਦੁਪੱਟਾ ਨਾਲ ਤੁਹਾਨੂੰ ਟਾਈ ਡਾਈ ਵਾਲਾ ਪਿਓਰ ਬੈਂਬਰ ਦਾ ਮਿਲ ਜੇਗਾ। 1050 ਰੁਪਏ ਦਾ ਰੇਟ ਹੈ। ਸਾਰੇ ਰੰਗ ਫਿਲਹਾਲ ਅਜੇ ਜਿਹੜੇ ਇਹਦੇ ਕੀ ਅਵੇਲੇਬਲ ਨੇ। ਰੰਗ ਸਾਰਿਆਂ ਦੀ ਚੋਇਸ ਨੂੰ ਸਾਹਮਣੇ ਰੱਖ ਕੇ ਇਹਦੇ ਵਿੱਚ ਐਡ ਕੀਤੇ ਗਏ ਨੇ, ਹਰ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਰੰਗ ਐਡ ਕੀਤੇ ਗਏ ਨੇ ਤੇ ਗਰਮੀਆਂ ਲਈ ਸਪੈਸ਼ਲ ਕਲੈਕਸ਼ਨ ਹੋਣ ਦੇ ਕਰਕੇ ਰੰਗ ਵੀ ਜਿਹੜੇ ਨੇ ਗਰਮੀਆਂ ਵਾਲੇ ਹੀ ਮੋਸਟਲੀ ਐਡ ਕੀਤੇ ਗਏ ਨੇ। ਬਹੁਤ ਜ਼ਿਆਦਾ ਡਾਰਕ ਤੇ ਅੱਖਾਂ ਨੂੰ ਚੁੱਭਣ ਵਾਲੇ ਰੰਗ ਜਿਹੜੇ ਨੇ ਇਹਨਾਂ ਵਿੱਚ ਨਹੀਂ ਐਡ ਹੋਏ ਕੀਤੇ। ਸਾਰੀਆਂ ਭੈਣਾਂ ਦੀ ਪਸੰਦ ਦੇ ਹੀ ਸੂਟ ਨੇ ਇਹ ਵਾਲੇ ਸਾਰੇ ਜੋ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ। ਇਹ ਜਿਹੜੇ ਚਾਰ ਰੰਗਾਂ ਵਿੱਚ 900 ਵਿੱਚ ਸੂਟ ਮਿਲੇਗਾ, ਚਾਰ ਰੰਗ ਨੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.